ਅੱਜ ਫੇਰ ਨਹੀਂ ਦਿਹਾੜੀ ਲੱਗੀ ਯਾਰ। ਕਦੇ ਕਦੇ ਤਾਂ ਮੇਰਾ ਦਿਲ ਕਰਦਾ ਏ ਮੈਂ ਜੋਗੀ ਬਣ ਜਾਂ, ਜੋਗੀ।
ਨਾ ਜੀ ਨਾ, ਤੁਸੀਂ ਜੋਗੀ? ਜੋਗੀ ਤਾਂ ਮੈਂ ਆ, ਤੁਸੀਂ ਤਾਂ ਜੋਗੇ ਆ ਜੋਗੇ। ਜੋਗੀ ਤਾਂ ਮੈਂ ਆ, ਭਾਂਡੇ ਮਾਂਜਣ ਜੋਗੀ, ਤੁਹਾਡੇ ਕੱਪੜੇ ਧੋਣ ਜੋਗੀ, ਤੁਹਾਨੂੰ ਵੰਨ ਸਵੰਨੀਆਂ ਬਣਾ ਕੇ ਖਵਾਉਣ ਜੋਗੀ, ਤੁਹਾਡੇ ਨਿਆਣੇ ਸਾਂਭਣ ਜੋਗੀ, ਤੁਹਾਡੀਆਂ ਸੁਣਨ ਜੋਗੀ, ਤੁਹਾਡੇ ਟੱਬਰ ਦੀਆਂ ਸੁਣਨ ਜੋਗੀ। ਤੁਸੀਂ ਤਾਂ ਜੋਗੇ ਆ ਜੋਗੇ, ਵਿਹਲੀਆਂ ਖਾਣ ਜੋਗੇ, ਬੈੱਡ ਤੇ ਸੌਣ ਜੋਗੇ, ਫੋਨ ਚਲਾਉਣ ਜੋਗੇ, ਰੋਅਬ ਮਾਰਨ ਜੋਗੇ, ਮਿਹਣੇ ਮਾਰਨ ਜੋਗੇ, ਖਰੀਆਂ ਖੋਟੀਆਂ ਮੈਨੂੰ ਸੁਣਾਉਣ ਜੋਗੇ। ਚੰਗੀ ਭਲੀ ਰੱਬ ਨੇ ਦੇਹ ਦਿੱਤੀ ਆ, ਹਜੇ ਕਹਿੰਦਾ ਮੈਂ ਜੋਗੀ ਬਣ ਜਾਂ। ਰੱਬ ਦਾ ਸ਼ੁਕਰ ਮਨਾਇਆ ਕਰੋ, ਸਭ ਕੁਛ ਕਰਿਆ ਕਰਾਇਆ ਮਿਲਦਾ ਹੈ। ਹੋਰ ਤੈਨੂੰ ਅੰਬਾਨੀਆਂ ਦੇ ਭੇਜ ਦਵਾਂ ਹੁਣ ਮੈਂ, ਲਾ ਦਵਾਂ ਮੈਨੇਜਰ ਉੱਥੇ ਤੈਨੂੰ ਜਾ ਕੇ ਮੈਂ। ਕਹਿੰਦਾ ਮੈਂ ਜੋਗੀ ਬਣ ਜਾਂ।